ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਇੱਕ ਕਿਸਾਨ ਟਰੈਕਟਰ 'ਤੇ ਕਣਕ ਦੀਆਂ ਭਰੀਆਂ ਬੋਰੀਆਂ ਲਈ ਜਾ ਰਿਹਾ ਸੀ। ਉਸ ਦੀ ਟਰਾਲੀ ਵਿੱਚੋਂ ਇੱਕ ਅਚਾਨਕ ਇੱਕ ਬੋਰੀ ਡਿੱਗ ਪਈ ਅਤੇ ਉਸ ਨੂੰ ਪਤਾ ਹੀ ਨਹੀਂ ਲੱਗਿਆ। ਕਿਸਾਨ ਨੂੰ ਕੋਈ ਪਤਾ ਨਾ ਲੱਗਿਆ। ਇੰਨੇ ਨੂੰ ਕੁਝ ਕੀੜੀਆਂ ਆਈਆਂ ਅਤੇ ਦਸ ਵੀਹ ਦਾਣੇ ਲੈ ਕੇ ਚਲੀਆਂ ਗਈਆਂ। ਫਿਰ ਕੁਝ ਦੇਰ ਬਾਅਦ ਕੁਝ ਚੂਹੇ ਆਏ ਅਤੇ ਸੌ ਦੋ ਸੌ ਗ੍ਰਾਮ ਖਾਧੇ ਅਤੇ ਚਲੇ ਗਏ। ਫਿਰ ਕੁਝ ਪੰਛੀ ਆਏ, ਉਹਨਾਂ ਥੋੜ੍ਹਾ ਬਹੁਤਾ ਖਾਧਾ ਅਤੇ ਉਹ ਚਲੇ ਗਏ। ਫਿਰ ਕੁਝ ਗਾਵਾਂ ਆਈਆਂ, ਉਹਨਾਂ ਨੇ ਥੋੜ੍ਹਾ ਬਹੁਤ ਖਾਧਾ ਅਤੇ ਉਹ ਵੀ ਚਲੀਆਂ ਗਈਆਂ। ਫਿਰ ਇੱਕ ਆਦਮੀ ਆਇਆ ਤਾਂ ਉਸਨੇ ਪੂਰੀ ਦੀ ਪੂਰੀ ਬੋਰੀ ਚੁੱਕੀ ਅਤੇ ਚਲੇ ਗਿਆ। ਇਹਨਾਂ ਸਾਰੀਆਂ ਚੁਰਾਸੀ ਲੱਖ ਜੂਨਾਂ ਵਿੱਚ ਇੱਕ ਆਦਮੀ ਹੀ ਹੈ ਜੋ ਲਾਲਚ ਕਰਦਾ ਹੈ। ਆਦਮੀ ਚਾਹੁੰਦਾ ਹੈ ਕਿ ਹਰ ਇੱਕ ਚੀਜ਼ ਮੇਰੇ ਕੋਲ ਹੀ ਹੋਵੇ, ਬਾਕੀਆਂ ਕੋਲ ਕੁਝ ਨਾ ਹੋਵੇ। ਕਈ ਲੋਕ ਤਾਂ ਇਸੇ ਕਾਰਨ ਦੁਖੀ ਹੁੰਦੇ ਹਨ ਕਿ ਉਹਨਾਂ ਕੋਲ ਸਭ ਕੁਝ ਹੁੰਦੇ ਹੋਏ ਵੀ ਉਹ ਦੁਖੀ ਇਸ ਕਰਕੇ ਰਹਿੰਦੇ ਹਨ ਕਿ ਆਦਮੀ ਦੀਆਂ ਇੱਛਾਵਾਂ ਵੱਧਦੀਆਂ ਹੀ ਜਾਂਦੀਆਂ ਹਨ। ਉਹ ਲਾਲਚ ਕਦੇ ਵੀ ਖਤਮ ਨਹੀਂ ਹੁੰਦਾ ਅਤੇ ਨਾ ਹੀ ਉਸ ਦੀ ਆਤਮਾ ਤ੍ਰਿਪਤ ਹੁੰਦੀ ਹੈ। ਉਹ ਆਦਮੀ ਆਪਣੀਆਂ ਇਹਨਾਂ ਇੱਛਾਵਾਂ ਨੂੰ ਘੱਟ ਕਰਨ ਦੀ ਬਜਾਏ, ਅਸੀਂ ਆਪਣੀਆਂ ਇੱਛਾਵਾਂ ਨੂੰ ਕੋਸ਼ਿਸ਼ ਨਹੀਂ ਕਰਦੇ, ਘੱਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਸਗੋਂ ਆਪਣੀਆਂ ਇੱਛਾਵਾਂ ਨੂੰ ਕੰਟਰੋਲ ਕਰਨਾ ਚਾਹੀਦਾ ਹੈ, ਨਹੀਂ ਤਾਂ ਇਹ ਵੱਧਦੀਆਂ ਹੀ ਜਾਣਗੀਆਂ। ਇੱਛਾਵਾਂ ਵਧਣ ਦੇ ਨਾਲ ਨਾਲ ਸਾਡੀਆਂ ਮੁਸ਼ਕਲਾਂ ਵੀ ਵੱਧਦੀਆਂ ਹੀ ਰਹਿਣਗੀਆਂ। ਆਓ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀਏ। ਜੋ ਮਿਲਦਾ ਹੈ ਉਸ ਦੇ ਵਿੱਚ ਪਰਮਾਤਮਾ ਦਾ ਸ਼ੁਕਰੀਆ ਅਦਾ ਕਰੀਏ ਅਤੇ ਆਪਣੇ ਤੋਂ ਨੀਵੇਂ ਵੱਲ ਦੇਖ ਕੇ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੀਏ। ਧੰਨਵਾਦ।